ਜੀ ਕਿਵੇਂ ਸਾਰੇ ਹੋ ਤੁਸੀਂ? ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਹੈਗੀ ਆ ਜੀ ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਰਾਤ ਤੋਂ ਲਾਈਟ ਨਹੀਂ ਹੈਗੀ। ਅਸੀਂ ਦੇਖੋ, ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ, ਬਿਨਾਂ ਪੱਖੇ ਤੋਂ ਬੈਠੇ ਹੋਏ ਹਾਂ। ਤੇ ਦੇਖੋ ਜੀ, ਬਿਜਲੀ ਵਾਲਿਆਂ ਨੂੰ ਬਿਲਕੁਲ ਵੀ ਲਾਈਟ ਦਾ ਸਾਡੇ ਤੇ ਜਮਾਂ ਵੀ ਤਰਸ ਨਹੀਂ ਕਿ ਲਾਈਟ ਛੱਡ ਦਈਏ।
ਪ੍ਰਾਹੁਣੇ ਆਏ ਹੋਏ।
ਹੋਏ ਨੇ ਪ੍ਰਾਹੁਣੇ, ਉਹ ਵੀ ਵਿਚਾਰੇ ਗਰਮੀ 'ਚ ਸਾਡੇ ਨਾਲ ਹੀ ਬੈਠੇ ਨੇ ਬਿਨਾਂ ਪੱਖੇ ਤੋਂ। ਤੇ ਹੁਣ ਚਲੋ ਕੀ ਕਰ ਸਕਦੇ ਹਾਂ ਵੀ ਸਾਡੀ ਵੀ ਤਾਂ ਮਜਬੂਰੀ ਆ, ਇਨਵੈਟਰ ਵੀ ਚੱਲ ਗਿਆ, ਸਭ ਕੁਝ ਚੱਲ ਗਿਆ। ਤੇ ਬਿਜਲੀ ਵਾਲਿਓ, ਹੁਣ ਤੁਸੀਂ ਨਾ ਵੜ ਜਾਓ, ਤੁਹਾਡੇ ਗਿੱਟੇ ਐਸੇ ਛਾਂਗੂਗੀ ਨਾ, ਤੁਸੀਂ ਨਾ ਵੜ ਜਿਓ ਬਿੱਲ ਲੈਣ। ਤੁਹਾਨੂੰ ਮੈਂ ਦੱਸੂਗੀ ਵੀ
ਗੁੜੀ ਨੂੰ ਫੋਨ ਕਰਦੇ ਪਰੇ।
ਬਿੱਲ ਕਿਵੇਂ ਉਹ ਕਰੀਦਾ, ਤੁਹਾਨੂੰ ਮੈਂ ਦੱਸੂ ਹੁਣ ਪਤਾ। ਰਾਤ ਦੇ ਅਸੀਂ ਬਿਠਾ ਕੇ ਹਨੇਰੇ ਦੇ ਵਿੱਚ ਹੈ, ਉਤੋਂ ਕਹਿ ਰਹੇ ਨੇ।
ਤੱਤਾ ਕੋਕ ਪਿਲਾਤਾ, ਅੱਗੇ ਲਾਤੀ ਕਾਲਜ। ਝੂਠੀ ਗਲਾਸੀ ਚ ਤੇ ਤਾਂ ਹੁਣ ਬੁਰਸ਼ ਕਰਨਾ।
ਹਮ, ਮੇਰੀ ਗਲਾਸੀ ਆ ਪਈ ਆ ਜੂਠੀ ਗਲਾਸੀ ਚ, ਕਹਿੰਦੀ ਮੈਨੂੰ ਕੋਕ ਦਿੱਤਾ।
ਝੂਠੀ ਗਲਾਸੀ ਚ ਦਿੱਤਾ।
ਲੈ ਦੱਸ, ਹੈ ਕੋਈ ਭਲੇ ਦਾ ਜ਼ਮਾਨਾ? ਕਹਿੰਦਾ ਗਧੇ ਨੂੰ ਦਿੱਤਾ ਨੂਣ, ਗਧਾ ਕਹਿੰਦਾ ਅੱਖ ਭੰਨ ਤੀ।
ਉਹ ਕਦੇ ਤਾਂ
ਮੈਨੂੰ ਨਾ ਕੱਲ੍ਹ ਤਰਬੂਜ ਖਾਈ ਗਈ ਬੈਠੀ, ਮੈਂ ਕੋਲ ਪਈ ਰਹੀ, ਮੈਨੂੰ ਐ ਨਹੀਂ ਕਿ ਇੱਕ ਫਾੜੀ ਲੈ ਲਾ। ਮੈਂ ਫੇਰ ਵੀ ਕੋਕ ਦਿੱਤਾ, ਚਾਹੇ ਝੂਠੇ 'ਚ ਦਿੱਤਾ, ਚਾਹੇ ਸੁੱਚੇ 'ਚ ਦਿੱਤਾ ਤਾਂ ਸਹੀ ਨਾ।
ਮੈਨੂੰ ਮੇਰਾ ਬੁਰਸ਼ ਚੱਕ ਕੇ ਲੈ ਕੇ ਆਉਣਾ ਪੈਣਾ ਹੈ। ਬੁਰਸ਼ ਵੀ ਨਹੀਂ, ਬਸ ਨਵਾਂ ਪੁਰਾਣਾ ਬੁਰਸ਼ ਦੇਤਾ ਪ੍ਰਾਹੁਣਿਆਂ ਨੂੰ।
ਲੈ ਲਓ, ਅਸੀਂ ਮਰ ਰਹੇ ਹਾਂ ਗਰਮੀ 'ਚ, ਇੱਥੇ ਬੁਰਸ਼ ਸੁੱਝਦੇ ਨੇ। ਇੰਨੀ ਅੱਤ ਦੀ ਗਰਮੀ ਹੈ ਜੀ, ਇੰਨੀ ਅੱਤ ਦੀ ਗਰਮੀ ਹੈ, ਗਰਮੀ ਦੇ ਵਿੱਚ ਬਸ ਹੋਈ ਪਈ ਆ। ਹੁਣ ਮੈਂ ਲਾਈਟ ਵਾਲਿਆਂ ਨੂੰ ਲਾਹਨਤਾਂ ਬਹੁਤ ਪਾਤੀਆਂ। ਹੁਣ ਜੇ ਤਾਂ ਤੁਹਾਨੂੰ ਸ਼ਰਮ ਹੈਗੀ ਹੈ ਲਾਈਟ ਵਾਲਿਓ, ਤਾਂ ਤਾਂ ਸਾਡੇ ਘਰੇ ਪੰਜ ਦਸ ਮਿੰਟ 'ਚ ਲਾਈਟ ਭੇਜ ਦਿਓ, ਨਹੀਂ ਫਿਰ ਆਪਦਾ ਭਲਾ ਬੁਰਾ ਵਿਚਾਰ ਕੇ ਆਇਓ। ਹੋਰ ਭਾਵੇਂ ਤੁਹਾਨੂੰ ਕੋਈ ਬਿੱਲ ਦੇ ਦੇਵੇ, ਪਰ ਸਾਡੇ ਘਰੇ ਬਿੱਲ ਲੈ ਕੇ ਨਾ ਵੜ ਜਿਓ। ਇਹ ਬਸ ਹੁਣ ਆਪਦਾ ਭਲਾ ਬੁਰਾ ਵਿਚਾਰ ਕੇ ਆਇਓ। ਅਤੇ ਪਿੰਡਾਂ ਵਾਲਿਓ, ਸਾਰੇ ਦੱਸੋ ਵੀ ਭਾਈ ਤੁਹਾਡੀ ਲਾਈਟ ਕਿਵੇਂ ਆ, ਫਿਰ ਅਸੀਂ ਉਹੀ ਪਿੰਡ ਦੇ ਵਿੱਚ ਆ ਜਾਂਗੇ, ਕਿਉਂਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਲਾਈਟ ਹੈ ਨਹੀਂ ਦੇਖੋ ਜੀ, ਕਈ ਘਰ ਤਾਂ ਚੱਲੇ ਵੀ। ਉਹ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਇਹ, ਉਹ ਦੇਖੋ, ਕਈ ਘਰ ਤਾਂ ਨਾ ਘਰ ਛੱਡ ਕੇ ਚੱਲੇ। ਅਸੀਂ ਤਾਂ ਬੈਠਕ ਜਿਹੀ 'ਚ ਬੈਠੇ ਹਾਂ, ਦਰਵਾਜ਼ਾ ਦਰਵੂਜਾ ਖੋਲ੍ਹੀ ਵੀ ਚੱਲ ਮਾੜੀ ਮੋਟੀ ਉਰੇ ਗਰਮੀ ਤੋਂ ਰਾਹਤ ਮਿਲੇ।
ਪਰ ਕਿੱਥੇ ਗਰਮੀ ਤੋਂ ਰਾਹਤ ਕਿੱਥੇ ਆ?
ਨਹੀਂ ਭਾਈ, ਬਹੁਤ ਗਰਮੀ।
ਸ਼ਹਿਰਾਂ 'ਚ ਤਾਂ ਦਰਖਤ ਵੀ ਕਿਤੇ ਕਿਤੇ ਜਾ ਕੇ ਨੇ, ਵੀ ਬੰਦਾ ਦਰਖਤਾਂ ਦੇ ਥੱਲੇ ਬਹਿ ਜਾਵੇ ਜਾ ਕੇ। ਇਹੀ ਹਿਸਾਬ ਨਾਲ ਆਕਸੀਜਨਾਂ ਖਤਮ ਹੋ ਜਾਣੀਆਂ ਨੇ। ਤਾਂ ਹੀ ਤਾਂ ਕਹਿੰਦੇ ਆਂਗੇ ਆਕਸੀਜਨ ਲਿਆਓ, ਰੁੱਖ ਬਚਾਓ, ਪਰ ਰੁੱਖ ਕੌਣ ਬਚਾਵੇ? ਰੁੱਖਾਂ ਦੇ ਦੁਸ਼ਮਣ ਸਾਰੇ ਹੋਏ ਹੋਏ ਆ। ਬਈ ਗਰਮੀ ਤਾਂ ਇਹ ਤਾਂ ਚਲੇ ਗਏ ਗਰਮੀ ਤੋਂ, ਕਿਉਂਕਿ ਰਾਤ ਦੀ ਲਾਈਟ ਨਹੀਂ ਹੈਗੀ, ਕਹਿੰਦੇ ਟਰਾਂਸਫਾਰਮ ਸੜ ਗਿਆ। ਜੀ ਬਾਹਰ ਵੀ ਬੰਦਾ ਕਿੱਥੇ ਆ ਕੇ ਬੈਠੇ, ਕਿੰਨੀ ਗਰਮੀ ਆ, ਤਵਾੜ ਮੱਚ ਰਿਹਾ ਇੱਥੇ ਤਾਂ। ਬਸ ਆ ਇਹ ਇੱਦਾਂ ਦੇ ਦਰਖਤ ਨੇ, ਕਿੱਥੇ ਜਾ ਕੇ ਬੈਠੀ ਇੰਨੀ ਗਰਮੀ ਆ। ਓਹੋ, ਮਾੜੀ ਮੋਟੀ ਹਵਾ 'ਚ ਮੈਂ ਕਿਹਾ ਚੱਲ ਬੈਠਦੇ ਹਾਂ ਜਾ ਕੇ। ਮੈਂ ਜੀ ਆ ਘਰ ਵਾਲਿਆਂ ਦੇ ਅੱਗੇ, ਘਰ ਦੇ ਅੱਗੇ ਲਾ ਲਿਆ ਡੇਰਾ। ਮੈਂ ਕਿਹਾ ਚੱਲ ਉਰੇ ਬੈਠ ਜਾਂਦੇ, ਉੱਧਰ ਸਾਡੇ ਘਰ ਅੱਗੇ ਵੀ ਐਵੇਂ ਆ ਇੱਥੇ, ਕਿਉਂਕਿ ਆਹ ਥੋੜ੍ਹਾ ਜਿਹਾ ਦਰਖਤ ਜਿਹਾ ਹੈਗਾ, ਸਾਡੇ ਘਰ ਅੱਗੇ ਹੈ ਨਹੀਂ, ਤਾਂ ਥੋੜ੍ਹੀ ਜਿਹੀ ਉਹ ਲੱਗਦੀ, ਉਰੇ ਬੈਠ ਜਾਂਦੀ ਹਾਂ ਮੈਂ ਨੀਚੇ। ਹਾਏ ਹਾਏ, ਕੁਰਸੀ ਕਾਰਸੀ ਹੁਣ ਕਿੱਥੋਂ ਲੈ ਕੇ ਆਵਾਂ? ਘਰਦਿਆਂ ਨੇ ਬਿਠਾਤੀ ਬਾਹਰ, ਘਰਦਿਆਂ ਨੇ ਬਿਠਾਤਾ ਜੀ ਆਪਾਂ ਨੂੰ ਬਾਹਰ ਕੱਢ ਕੇ। ਆਪਾਂ ਬੈਠ ਗਏ ਬਾਹਰ, ਕਿਉਂਕਿ ਇੱਥੇ ਦਰਖਤ ਜਿਹਾ ਲੱਗਿਆ ਹੋਇਆ ਤੇ ਥੋੜ੍ਹੀ ਜਿਹੀ ਹਵਾ ਲੱਗਦੀ ਆ। ਮੈਂ ਕਿਹਾ ਚੱਲ ਬਾਹਰ ਬੈਠ ਕੇ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਹੁੰਦੀ ਆ। ਉੱਧਰ ਦੇਖ ਲਓ ਜੀ ਵਿਚਾਰੇ ਮਜ਼ਦੂਰ ਕਿੰਨੀ ਗਰਮੀ ਦੇ ਵਿੱਚ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੀ ਹਾਂ। ਦੇਖੋ ਕਿੰਨੀ ਗਰਮੀ ਦੇ ਵਿੱਚ ਕੰਮ ਕਰ ਰਹੇ ਨੇ, ਬੁਰਾ ਹਾਲ ਹੈ ਜੀ। ਤੇ ਮੈਂ ਬੈਠੀ ਹਾਂ ਇੱਥੇ, ਜ਼ੂਮ ਜ਼ਿਆਦਾ ਹੋ ਗਿਆ, ਮੇਰਾ ਮੂੰਹ ਕਿੱਡਾ ਬੜਾ ਆਉਂਦਾ। ਭਾਈ ਬਹੁਤ ਮਾੜਾ ਹਾਲ ਆ। ਆਏ ਹਾਏ, ਥੋੜ੍ਹੀ ਜਿਹੀ ਹਵਾ ਲੱਗਦੀ ਆ, ਚੱਲ ਮੈਂ ਕਿਹਾ ਇੱਥੇ ਬੈਠ ਜਾਂਦੀ ਹਾਂ। ਸਾਡੇ ਘਰ ਦੇ ਅੱਗੇ ਪਲਾਟ ਪਿਆ ਨਾ ਨਾਲ ਹੀ ਖਾਲੀ, ਉਹਦੇ 'ਚ ਲੋਕ ਕੂੜਾ ਕਬਾੜ ਸਿੱਟੀ ਜਾਂਦੇ ਆ। ਕੋਈ ਮਾਲਕ ਆਉਂਦਾ ਤਾਂ ਥੋੜ੍ਹੇ ਟਾਈਮ ਤੋਂ ਸਫਾਈ ਕਰਾ ਲੈਂਦਾ। ਪਰ ਯਾਰ ਆਹ ਹਾਲ ਆ ਦੇਖੋ, ਸ਼ਹਿਰਾਂ ਦੇ ਵਿੱਚ ਕੋਈ ਦਰਖਤ ਹੈ ਨਹੀਂ, ਗਰਮੀ ਦੇ ਵਿੱਚ ਬਾਹਰ ਕੱਢ ਕੇ ਬੈਠੇ ਹੋਏ ਆ। ਯਾਰ ਕਿੰਨਾ ਮਾੜਾ ਹਾਲ ਆ। ਪਿੰਡਾਂ ਦੇ ਵਿੱਚ ਤਾਂ ਦਰਖਤ ਹੈਗੇ ਨੇ, ਕਿੰਨਾ ਵਧੀਆ, ਕੋਈ ਮੋਟਰਾਂ 'ਤੇ ਬੈਠਾ ਕੋਈ, ਪਰ ਉਰੇ ਹਵਾ ਲੱਗਦੀ ਆ ਬਹੁਤ ਸੋਹਣੀ। ਤੇ ਫਿਰ ਮੈਂ ਇੱਥੇ ਆ ਕੇ ਬਹਿ ਗਈ ਹਾਂ। ਤੇ ਯਾਰ ਉਂਝ ਸੇਕ ਤਾਂ ਹੈਗਾ ਹੀ ਆ।
ਬਈ ਪਿੰਡਾਂ ਵਾਲਿਓ, ਲਾਈਟ ਵਾਲਿਆਂ ਤੋਂ ਸਾਡੇ 'ਤੇ ਹੈ ਨਹੀਂ ਤਰਸ ਜਮ੍ਹਾਂ ਵੀ। ਤੁਸੀਂ ਆ ਜਾਓ, ਟਰੈਲੀ ਟਰੂਲੀ ਲਿਆਓ ਟਰੈਕਟਰ ਦੇ ਮਗਰ ਪਾ ਕੇ, ਤਾਂ ਜਿੰਨੇ ਵੀ ਘਰ ਲਾਈਟ ਤੋਂ ਪਰੇਸ਼ਾਨ ਹੈ, ਜਿਨ੍ਹਾਂ ਦਾ ਇਨਵਰਟਰ ਮਰ ਗਿਆ ਸਿਟੀ, ਅਤੇ ਉਹ ਭਾਈ ਟਰੈਲੀ ਦੇ ਵਿੱਚ ਲੈ ਜਾਓ ਬਿਠਾ ਕੇ। ਅਤੇ ਤੁਹਾਡੇ ਘਰੇ ਇੱਕ ਇੱਕ ਕਮਰਾ ਨਹੀਂ ਚਾਹੀਦਾ। ਜਿਨ੍ਹਾਂ ਦੇ ਘਰੇ ਖੁੱਲ੍ਹਾ ਜਿਹਾ ਬਰਾਂਡਾ ਵਾ ਨਾ, ਉਹ ਕੂਲਰ ਲਾ ਦਿਓ। ਅਸੀਂ ਜਿੰਨੇ ਦਿਨ ਲਾਈਟ ਨਹੀਂ ਆਉਂਦੀ ਭਾਈ ਟਾਈਮ ਕੱਢ ਲਾਂਗੇ। ਤੁਸੀਂ ਇੰਨਾ ਕੁ ਰਹਿਮ ਕਰੋ ਸਾਡੇ 'ਤੇ। ਲਾਈਟ ਵਾਲਿਆਂ ਦੇ ਤਾਂ ਤੁਸੀਂ ਹੁਣ ਦੇਖਿਓ ਬਣਦੀ ਕੀ ਆ, ਆਉਣ ਦੇ ਬਿੱਲ ਲੈ ਕੇ, ਜੇ ਨਾ ਕਿਤੇ ਤੋੜੇ ਨਾ, ਕਿਉਂਕਿ ਆਹ ਜਿਹੜਾ ਬਲੌਗ ਬਣਾ ਰਹੀ ਹਾਂ ਨਾ ਮੈਂ, ਇਹ ਦਿਖਾਉਣਾ ਵਾ ਵੀ ਆਹ ਨੀਚੇ ਬਹਿ ਕੇ ਟਾਈਮ ਕੱਢਿਆ ਹੈ ਗਰਮੀ ਦੇ ਵਿੱਚ। ਤੁਸੀਂ ਦੇਖੋ ਕਿੰਨਾ ਔਖਾ ਹੈ। ਘਰ ਦੇ ਵਿਚਾਰੇ ਕੀ ਕਰਨ, ਬਿਮਾਰ ਹੋਏ ਪਏ ਨੇ ਗਰਮੀ ਕਾਰਨ। ਤੇ ਕਹਿ ਦਿੰਦੇ ਨੇ ਟਰਾਂਸਫਾਰਮ ਠੀਕ ਕਰਾ ਰਹੇ ਹਾਂ, ਕਰਾ ਰਹੇ ਹਾਂ, ਕਰਾ ਰਹੇ ਹਾਂ। ਅਤੇ ਸਾਡੇ ਸ਼ਹਿਰ ਦੀਆਂ ਤੁਹਾਨੂੰ ਵਰਾਇਟੀਆਂ ਦਿਖਾਵਾਂ, ਜਿਹੜਾ ਉਹ ਵਰਾਇਟੀ ਨਹੀਂ ਆਉਂਦੀ ਤੁਰੀ, ਅਤੇ ਉਹ ਹੈਗਾ ਜੀ ਆ ਬਲਾ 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 ਬਲਾ, ਸਮਝੋ ਕੌਣ। ਇਹ ਸਾਰਾ ਦਿਨ ਧੁੱਪ ਦੁਪਹਿਰੇ ਤੁਰਿਆ ਫਿਰੀ ਜਾਂਦਾ, ਕਿਉਂਕਿ ਇਹਨੂੰ ਪਤਾ ਹੁੰਦਾ ਨਾ ਵੀ ਮੇਰਾ ਕਿਹੜਾ ਰੰਗ ਕਾਲਾ ਹੋਣਾ, ਅਤੇ ਮਤਲਬ ਉਹ ਆ ਇਹ। ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਰਮੀ ਆ ਭਾਈ। ਬਾਰਿਸ਼ ਵੀ ਨਹੀਂ ਹੁੰਦੀ ਹੈਗੀ। ਜੇ ਬਾਰਿਸ਼ ਹੋ ਜਾਵੇ ਨਾ ਤਾਂ ਥੋੜ੍ਹੀ ਜਿਹੀ ਚੱਲ ਸ਼ਾਂਤੀ ਜਿਹੀ ਮਿਲ ਜਾਵੇ ਹੈ ਨਾ, ਬਾਰਿਸ਼ ਹੋਏ ਤੇ, ਕਿਉਂਕਿ ਮੋਬਾਇਲ ਵੀ ਲੋਅ ਹੋ ਗਏ। ਦੇਖੋ ਜੀ, ਮਿਹਨਤ ਨੂੰ ਸਲੂਟ ਆ। ਤੁਸੀਂ ਆਪ ਦੇਖੋ ਬੰਦਾ ਕਿੰਨੀਆਂ ਇੱਟਾਂ ਚੱਕ ਰਿਹਾ, ਦੇਖੋ ਹੈ ਨਾ। ਇਹ ਯਾਰ ਆਪਣੇ ਢਿੱਡ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਧੁੱਪ 'ਚ, ਗਰਮੀ 'ਚ, ਸਰਦੀ 'ਚ ਹੈ ਨਾ ਕੰਮ ਕਰਨਾ ਪੈਂਦਾ, ਅਤੇ ਸਾਡੇ ਵਰਗੇ ਲੋਕ ਗਰਮੀ ਗਰਮੀ ਕਰ ਰਹੇ ਆ, ਕਿਉਂਕਿ ਅੰਦਰਾਂ 'ਚ ਬੈਠ ਬੈਠ ਕੇ ਸਰੀਰ ਸੋਹਲ ਹੋ ਗਏ, ਉਹਨਾਂ ਤੋਂ ਰਿਹਾ ਨਹੀਂ ਜਾਂਦਾ ਅੰਦਰ। ਅੰਦਰ ਆਉਣਾ ਹੈਗਾ, ਮੈਨੂੰ ਬਾਹਰ ਕੱਢਤਾ ਤੁਸੀਂ ਨੇ, ਮੈਂ ਹੁਣ ਅੰਦਰ ਵੜਨਾ ਹੀ ਨਹੀਂ ਤੁਹਾਡੇ। ਉੱਤੋਂ ਲਾਈਟ ਨਹੀਂ ਹੈਗੀ, ਉੱਤੋਂ ਮੇਰੀ ਕੁੱਤੇ ਖਾਣੀ ਹੋ ਰਹੀ ਹੈ ਘਰ ਦੇ ਵਿੱਚ, ਇੰਨਾ ਬੁਰਾ ਹਾਲ ਆ। ਬਿਜਲੀ ਵਾਲਿਆਂ ਦਾ ਸਿਆਪਾ ਕਰ ਰਹੀ ਹਾਂ ਮੈਂ ਉਰੇ ਬੈਠੀ, ਦੇਹਲੀ 'ਤੇ ਧਰਨਾ ਲਾ ਲਿਆ। ਬੁਰਾ ਹਾਲ ਆ ਦੇਖੋ ਜੀ, ਨਾ ਨਹਾਉਣ ਨੂੰ ਪਾਣੀ ਆ। ਲਿਮਕੇ ਪੀ ਪੀ ਕੇ, ਸਾਡੇ ਵਰਗਾ ਗਰੀਬ ਬੰਦਾ ਹੈ ਕੋਈ? ਲਿਮਕੇ ਪੀ ਪੀ ਕੇ ਟਾਈਮ ਪਾਸ ਕਰ ਰਿਹਾ, ਪੀਣੇ ਨੂੰ ਵੀ ਪਾਣੀ ਨਹੀਂ ਅੱਜ। ਬਿਜਲੀ ਵਾਲਿਓ, ਤੁਹਾਡਾ ਬੇੜਾ ਵਹਿ ਜੇ।